ਕਿਹਾ ਜਾ ਰਿਹਾ ਹੈ ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ ਚ ਸ਼੍ਰੋਮਣੀ ਕਮੇਟੀ ਦੇ ਸਕੱਤਰੇਤ ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ ਮੈਂ ਤਾਂ ਕਦੋਂ ਦਾ ਕਿ ਅਰਦਾਸਾਂ ਕਰੀ ਜਾਂਦਾ ਮੈਨੂੰ ਬੁਲਾ ਲਓ ਇੱਕ ਵਾਰੀ ਬਸ ਇੱਕ ਵਾਰੀ ਬੁਲਾ ਲਓ ਮੇਰੇ ਕੋਲ ਇੰਨਾ ਸਮਾਨ ਪਿਆ ਹੈ ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ ਇਹ ਬੁਲਾ ਲਓ ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ ਕਿਉਂਕਿ ਆਪਦਾ ਝੁੱਗਾ ਚੱਕੀ ਹੈ ਨਾ ਆਪਦਾ ਹੀ ਨੰਗਾ ਹੁੰਦਾ ਟਿੱਡ ਮੈਂ ਕੁਛ ਨਹੀਂ ਦੱਸਣਾ ਚਾਹੁੰਦਾ ਪਰ ਤੁਸੀਂ ਐਂ ਕਰੋ ਬੁਲਾ ਲਓ ਮੈਨੂੰ ਸਕੱਤਰੇਤ ਚ ਬੁਲਾ ਲਓ ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ ਚ ਵੀ ਆਏ ਆਏ ਇਹਨਾਂ ਨੇ ਧਰ ਮੈਨੂੰ ਲੁੱਟਿਆ ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ ਹੈ ਐਦੇ ਨਾਲ ਆਹ ਬਣਿਆ ਐਦੇ ਨਾਲ ਆਹ ਬਣਿਆ ਇੱਥੋਂ ਇੰਨਾ ਪੈਸਾ ਆਇਆ ਸੀ ਉਹ ਕਿੱਥੇ ਗਿਆ ਐਂ ਤਰਦੂਗਾ ਮੈਂ ਸਾਰਾ ਸਾਹਮਣੇ ਬੁਲਾਓ ਮੈਂ ਅੱਜ ਕਹਿਣਾ ਚਾਹੁੰਦਾ ਬੁਲਾ ਲਿਓ ਮੇਰੇ ਕੋਲ ਸਾਰਾ ਕੁਝ ਰੈਡੀ ਪਿਆ ਪਰ ਮੈਂ ਕਿਉਂਕਿ ਰਾਜਨੀਤਿਕ ਤੌਰ ਤੇ ਮੈਂ ਧਰਮ ਨੂੰ ਵਿੱਚ ਲੈਣਾ ਨਹੀਂ ਚਾਹੁੰਦਾ ਕਦੇ ਵੀ ਸਾਰਿਆਂ ਨੂੰ ਮਨਾਉਣ ਦਾ ਹੱਕ ਹੈ। ਬੀਜੇਪੀ ਨੇ ਕੱਲ ਭਾਈ ਜੈਤਾ ਜੀ ਮਿਊਜ਼ੀਅਮ ਚ ਵੀ ਤੇ ਉੱਥੇ ਉਹਨਾਂ ਨੇ ਵੀ ਆਪਣੀ ਯਾਤਰਾ ਪਾਈ ਲੈਂਦੀ ਹੈ। ਹੱਕ ਹੈ। ਸ਼੍ਰੋਮਣੀ ਕਮੇਟੀ ਦੀ ਅਸਾਮ ਤੋਂ ਯਾਤਰਾ ਚੱਲੀ ਹੱਕ ਹੈ। ਕੋਈ ਹੋਰ ਧਾਰਮਿਕ ਸੰਸਥਾ ਹੈ ਉਹ ਵੀ ਮਨਾਵੇ ਗੁਰੂ ਸਾਹਿਬ ਦਾ ਆਪਦੇ ਹਿਸਾਬ ਨਾਲ ਮਨਾਵੇ ਹੱਕ ਹੈ। ਐਂ ਕਹੋ ਕਹੀਏ ਨੇ ਸਾਡਾ ਹੱਕ ਹੈ ਇਹਨਾਂ ਦਾ ਹੱਕ ਨਹੀਂ। ਕਹਿੰਦੇ ਸਰਕਾਰਾਂ ਨੇ ਮਨਾਉਂਦਿਆਂ ਹੁੰਦੀਆਂ। ਸਰਕਾਰਾਂ ਆਪਦੇ ਕੰਮ ਕਰਨ। ਫਿਰ ਜਦੋਂ 300 ਸਾਲ ਆਇਆ ਸੀ ਉਹ ਸਰਕਾਰ ਕੀ ਦੀ ਸੀ ਉਹ ਸਰਕਾਰ ਨੇ ਬਣਾਇਆ ਸੀ ਤੇ ਬਦਲ ਸਿੰਘ ਦੀ ਸਰਕਾਰੀ ਸੀ ਉਦੋਂ ਉਦੋਂ ਨਹੀਂ ਸਰਕਾਰਾਂ ਸੀ ਉਹ ਹੁਣ ਕਹਿੰਦੇ ਸਰਕਾਰਾਂ ਨਹੀਂ ਮਨਾਉਂਦੀਆਂ ਹੁੰਦੀਆਂ ਕੰਮ ਕਾਰਨ ਕੀ ਹੈ ਹੁਣ ਲੋਕ ਨਾ ਧਰਮ ਵਾਲੇ ਪਾਸਿਓਂ ਵੀ ਇਹਨਾਂ ਤੇ ਯਕੀਨ ਕਰਨਾ ਹਟ ਗਏ ਹੁਣ ਉਹਦੇਲੇ ਪਾਸੇ ਵੀ ਜ਼ਮੀਨ ਖੋਸਦੀ ਜਾਂਦੀ ਹੈ ਉਹ ਤਾਂ ਕਰਕੇ ਫਿਰ ਉਹ ਜਿਹੜੇ ਆਪਣੇ ਆਕਾਮਾਂ ਤੋਂ ਇੱਕ ਹੋਂਦੇ ਨੇ ਕਿ ਕਿਵੇਂ ਕਰਨਾ ਹੈ ਉਹਨੇ ਐ ਕਰ ਦੋ ਹੁਣ ਉਹ ਬੰਦੇ ਮਰਿਆਦਾ ਦੱਸਣ ਸੰਤਾਂ ਮਹਾਂਪੁਰਸ਼ਾਂ ਨੂੰ ਇਸ ਤਾਂ ਹੈ ਨਹੀਂ ਇਸ ਤਾਂ ਪਿੱਛੇ ਆ ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਬੰਦ ਹੋ ਗਈ ਪੰਗ ਹੋਈ ਸੀ ਹਜੇ ਤੱਕ ਉਹ ਪ੍ਰਮਾਣ ਪੱਤਰ ਲੈਣਦੇ ਫਿਰਦੇ ਨੇ ਸਾਨੂੰ ਮੰਨ ਲਓ ਦਵਾਰੇ ਬੰਨ ਲੈਨੇ ਆ ਪੱਗ ਇਹ ਆ ਦਸਤਾਰ ਦਵਾਰੇ ਸੇ ਜਲਨੇ ਆ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਤੇ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀਗੇ ਤਖਤ ਸਾਬ ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰਦਾ ਮੈਂ ਪਦਵੀ ਤਾਂ ਹਮੇਸ਼ਾ ਸਤਕਾਰ ਰਹਿਊਗਾ ਹਮੇਸ਼ਾ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਉਹ ਪਾਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗਲਤ ਹੈ ਗੋਲਕਾਂ ਦੀ ਗੱਲ ਕਰਦੇ ਆ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮੈਸੂਰ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕਾਲ ਤੱਕ ਸਾਹ ਤੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕਾਂ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਨਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾਂ ਚ ਸਬੂਤ ਮੰਗੇ ਜਾਂਦੇ ਮੈਂ ਤਾਂ ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਮਾਣੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਅਸੀਂ ਚਲਾਇੰਦੇ ਹੁੰਨੇ ਆ ਅਸੀਂ ਕਰਦੇ ਹੁੰਨੇ ਆ ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ ਜਿਹਨੂੰ ਮਰਜ਼ੀ ਮaaf ਕਰ ਦਿਓ ਜਿਹਦੀ ਮਰਜ਼ੀ ਮਾਫੀ ਕੈਨਸਲ ਕਰ ਦਿਓ ਇਹ ਐਂ ਚੱਲਦੇ ਆ ਮੈਂ ਤਾਂ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਬਈ ਅਰੇ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪਰਮਾਤਮਾ ਆਪ ਹੀ ਦੇਖੋ ਆਪਾਂ ਐਂ ਕਹਿ ਦਿੰਨੇ ਤੇ ਦੇਖੀ ਜਾਂਦਾ ਪਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਉਹ ਦੇਖ ਲਓ ਤੀਹੇ ਪੈ ਜਾਮਾ ਚੱਕੀ ਵੀ ਚੱਲੀ ਜਾਂਦੀ ਐ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਐ ਕੋਈ ਗੱਲ ਨਹੀਂ ਕਰੀ ਜਾਣ ਫਿਰ ਆਪਾਂ ਨੇ ਕਿੱਲਨਾ ਪਾਪ ਦੀ ਚੱਲ ਨੇ ਚੱਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਿਆ ਚੁਗਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਕਿ ਭਾਈ ਤੁਸੀਂ ਸਹੀ ਹੋ ਬਸ ਬਾਕੀ ਪਰਮਾਤਮਾ ਲੋਕਾਂ ਦੀ ਵਾਰਦਾ ਹੈ ਬੜੇ ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਾਈ ਦੱਸਦਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਕਹਿੰਦੇ ਤਰਨਤਨ ਦੇ ਲੋਕ ਗਲਤ ਨੇ ਕਹਿੰਦੇ ਲੈ ਜੇ ਇਹਨਾਂ ਨੂੰ ਵੋਟਾਂ ਪਾਉਣ ਲੋਕ ਸਹੀ ਨੇ ਜੇ ਕਿਸੇ ਹੋਰ ਨੂੰ ਪਾਉਣ ਫਿਰ ਲੋਕ ਗਲਤ ਨੇ ਖਮਾ ਲਿਆ ਯਾਰ